ਕਰ ਰਹੇ ਹਾਂ। ਇਹਦੇ ਵਿੱਚ ਦੋ ਮੁਕੱਦਮੇ ਜਿਹੜੇ ਹੈਗੇ ਆ, ਉਹ ਕਪੂਰਥਲਾ ਪੁਲਿਸ ਨੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਗੌਰਵ ਪੂਰਾ ਜੀ ਦੀ ਦਿਸ਼ਾ ਨਿਰਦੇਸ਼ ਹੇਠ ਜਿਹੜੇ ਹੈਗੇ ਆ, ਅਸੀਂ ਸੋਲਵ ਕੀਤੇ ਨੇ। ਔਰ ਇਹਦੇ ਵਿੱਚ ਸਾਡੇ ਸੀਆਈਏ ਇੰਚਾਰਜ ਜਿਹੜੇ ਹੈਗੇ, ਇੰਚਾਰਜ ਅਮਨ ਤੇ ਡੀਐਸਪੀ ਡੀ ਸਾਹਿਬ ਦੀ ਤੇ ਨਾਲ ਜਿਹੜੇ ਹੈਗੇ ਆ ਸੁਲਤਾਨਪੁਰ ਲੋਧੀ ਐਸਐਚਓ ਹੈਗੇ ਆ ਦੀ ਅਹਿਮ ਭੂਮਿਕਾ ਰਹੀ ਹੈ ਕੇਸਾਂ ਨੂੰ ਸੋਲਵ ਕਰਨ ਦੇ ਵਿੱਚ। ਇਹਦੇ ਵਿੱਚ ਸਾਨੂੰ ਦੱਸਦੇ ਹਾਂ, ਇਹ ਤੁਹਾਨੂੰ ਪ੍ਰੈਸ ਨੂੰ ਇਹ ਦੱਸਦੇ ਹੈਗੇ ਆ ਕਿ ਇਹ ਮੁਕੱਦਮਾ ਨੰਬਰ ਜਿਹੜਾ ਹੈਗਾ ਅਸੀਂ 370 ਜਿਹੜਾ ਸੀਗਾ 1/11 ਤਰੀਕ ਨੂੰ ਜਿਹੜਾ ਦਰਜ ਕੀਤਾ ਸੀ। ਹਰਜਿੰਦਰ ਸਿੰਘ ਸੀਗਾ ਜਿਹੜਾ ਚੇਅਰਮੈਨ ਜਿਹੜਾ ਸੀਗਾ ਫੂਡ ਕਾਰਪੋਰੇਸ਼ਨ 'ਚ ਲੱਗਿਆ ਸੀਗਾ, ਇਹਦੇ ਉੱਤੇ ਕਿ ਜਿਹੜੀਆਂ ਸੀਗੀਆਂ ਗੋਲੀਆਂ ਚਲਾਈਆਂ ਗਈਆਂ ਸੀਗੀਆਂ ਔਰ ਇਹ ਸ਼ਾਹਜਹਾਨਪੁਰ ਦੇ ਵਿੱਚ ਸੁਲਤਾਨਪੁਰ ਲੋਧੀ ਦੇ ਰਹਿਣ ਵਾਲਾ ਸੀ। ਇਮੀਡੀਏਟਲੀ ਅਸੀਂ ਐਕਸਟੋਰਸ਼ਨ ਤੇ 307 ਦਾ ਜਿਹੜਾ ਸੀਗਾ ਪਰਚਾ ਦਰਜ ਕਰਕੇ ਇਹਦੇ ਵਿੱਚ 24 ਘੰਟੇ ਦੇ ਵਿੱਚ ਵਿੱਚ ਅਸੀਂ ਜਿਹੜਾ ਸੀਗਾ ਇੱਕ ਬਲਜਿੰਦਰ ਸਿੰਘ ਸੀਗਾ, ਜਿਹੜਾ ਬਲਜੀਤ ਸਿੰਘ ਵਿੱਕੀ ਨਾਂ ਦਾ ਵਿਅਕਤੀ ਸੀਗਾ, ਉਹਨੂੰ ਅਸੀਂ ਗ੍ਰਿਫਤਾਰ ਕਰ ਲਿਆ ਸੀਗਾ। ਔਰ ਉਸ ਤੋਂ ਬਾਅਦ ਚ ਟੈਕਨੀਕਲ ਅਸਿਸਟੈਂਸ, ਹਿਊਮਨ ਰਿਸੋਰਸਿਸ ਦੇ ਨਾਲ ਜਿਹੜੀ ਹੈਗੀ ਆ ਬੜੀ ਮਿਹਨਤ ਦੇ ਨਾਲ ਅਸੀਂ ਜਿਹੜਾ ਹੈਗਾ ਇਹਦੇ ਵਿੱਚ ਇੱਕ ਬਾਹਰ ਸਰਗਨਾ ਰਹਿ ਰਿਹਾ ਸੀਗਾ, ਜੱਗਾ ਹੈਗਾ ਯੂਕੇ ਵਾਲਾ, ਉਹਦਾ ਜਿਹੜਾ ਸੀਗਾ ਇਸੇ ਪਿੰਡ ਦਾ ਹੀ ਹੈ, ਫੂਕੀਵਾਲ ਦਾ ਰਹਿਣ ਵਾਲਾ, ਉਹਦੇ ਗੈਂਗ ਦੇ ਜਿਹੜੇ ਅਸੀਂ ਹੈਗੇ ਆ ਟੋਟਲ 12 ਬੰਦੇ ਜਿਹੜੇ ਹੈਗੇ ਆ ਇਹਦੇ ਵਿੱਚ ਨਾਮਜ਼ਦ ਕੀਤੇ ਆ ਔਰ ਜਿਹਦੇ ਵਿੱਚੋਂ ਅਸੀਂ 8 ਬੰਦੇ ਜਿਹੜੇ ਹੈਗੇ ਗ੍ਰਿਫਤਾਰ ਕਰ ਲਏ ਆ, ਜਿਹਦੇ ਵਿੱਚ ਵਿਕਰਮਜੀਤ ਸਿੰਘ ਵਿੱਕੀ ਇੱਕ ਹੈਗਾ, ਅਜੇ ਕੁਮਾਰ, ਹਰਵਿੰਦਰ ਸਿੰਘ, ਤੀਰਥ ਸਿੰਘ ਹੈਗਾ ਜੀ, ਕਰਨ ਸਿੰਘ, ਬਲਜੀਤ ਸਿੰਘ, ਜਸ਼ਨਪ੍ਰੀਤ ਤੇ ਗੁਲਸ਼ਨ ਕੁਮਾਰ ਹੈਗਾ। ਡਿਟੇਲਸ ਇਹਨਾਂ ਦੀ ਐਡਰੈਸ ਦੀ ਤੁਹਾਡੇ ਕੋਲ ਆ ਜਾਏਗੀ। ਔਰ ਇਸ ਵਾਰਦਾਤ ਦੇ ਵਿੱਚ ਜਿਹੜਾ ਵਰਤਿਆ ਗਿਆ ਸੀਗਾ ਗੋਲੀਆਂ ਚਲਾਉਣ ਦੇ ਵਿੱਚ ਮੋਟਰਸਾਈਕਲ, ਉਹ ਵੀ ਬਰਾਮਦ ਕਰ ਲਿਆ ਔਰ ਇੱਕ ਪਿਸਟਲ ਤੇ ਇਹਦੇ ਵਿੱਚ ਜਿਹੜਾ ਹੈਗਾ 30 ਬੋਰ ਦਾ ਪਿਸਟਲ ਅਸੀਂ ਜਿਹੜਾ ਤੇ ਨਾਲ ਇਹਦੇ ਜਿਹੜੇ ਰੌਂਸੇ ਦੇ ਸੀਗੇ ਉਹ ਰਿਕਵਰ ਕੀਤੇ ਹੈਗੇ।
ਸਰ, ਇਹ
ਜਿਹੜੀਆਂ ਪਹਿਲਾਂ ਕਾਲਾਂ ਸੀਗੀਆਂ ਉਹਦੇ ਵਿੱਚ ਇਹਨੇ ਫਿਰੌਤੀ ਵੀ ਮੰਗੀ ਸੀਗੀ, ਹੋਰ ਵੀ ਕਈ ਗੱਲਾਂ ਹੈਗੀਆਂ ਜਿਹੜੀਆਂ ਡਿਸਕਲੋਜ਼ ਨਹੀਂ ਕਰ ਸਕਦੇ, ਇਨੀਸ਼ੀਅਲ ਸਟੇਜਿਸ ਹੈਗੀਆਂ। ਬਟ ਹਰਜਿੰਦਰ ਦੇ ਨਾਲ ਇਹਦੀ ਜਿਹੜੀ ਸੀਗੀ ਪੁਰਾਣੀ ਕੋਈ ਲਾਗ ਡਾਟ ਸੀਗੀ, ਜਿਹਦੇ ਵਿੱਚ ਇਹਨੇ ਉਹਦੇ ਤੇ ਹਮਲਾ ਕੀਤਾ ਸੀਗਾ। ਬਟ ਬਾਕੀ ਮੁਕੱਦਮਿਆਂ ਦੇ ਵਿੱਚ ਜਿਹੜੀ ਸੀਗੀ ਇਹ ਜਿਹੜੀ ਸੀ ਫਿਰੌਤੀ ਦੀਆਂ ਨੇ ਕਾਲਾਂ।
ਇਹਦੇ ਤੋਂ ਇਹ ਸਮਝਿਆ ਜਾਵੇ ਹਰਜਿੰਦਰ
ਵਿੱਚੋਂ ਜਿਹੜੇ ਦੋ ਬੰਦੇ ਫੜੇ ਨੇ, ਬਿੱਲਾ ਤੇ ਜਿਹੜਾ ਹੈਗਾ ਦੂਸਰੇ, ਉਹਨਾਂ ਦੇ ਉੱਤੇ 13 ਮੁਕੱਦਮੇ ਦਰਜ ਨੇ ਕਾਫੀ।
ਇਹ ਜਿਸ ਤਰ੍ਹਾਂ ਤੁਸੀਂ ਦੱਸਿਆ ਹੀ ਸਹਿਯੋਗੀ ਹੈਗੇ ਨੇ, ਤਾਂ ਇਹ ਇਨਪੁਟਸ ਮਤਲਬ ਕਿ ਸ਼ੇਅਰ ਕਰਦੇ ਸੀ, ਲੋਕਲ ਇਨਪੁਟਸ ਸ਼ੇਅਰ ਕਰਦੇ ਸੀ, ਰੇਕੀ ਵਾਲੇ ਸੀਗੇ ਜਾਂ ਫਿਰ ਸਾਰੇ ਕ੍ਰਿਮੀਨਲ ਹੀ ਸੀਗੇ, ਸ਼ੂਟਰ ਹੀ ਸੀ?
ਜਿਹੜੇ ਇਹ 12 ਬੰਦੇ ਹੈਗੇ ਆ, 12 ਦੇ ਵਿੱਚੋਂ ਕੁਝ ਬੰਦੇ ਇਹਨਾਂ ਦੇ ਨਾਲ ਸੀਗੇ ਜਿਹੜੇ ਇਹਨਾਂ ਨੂੰ ਵੈਪਨ ਹੈਂਡਲਿੰਗ ਕਰਦੇ ਸੀਗੇ, ਕੁਝ ਬੰਦੇ ਸੀਗੇ ਲੌਜਿਸਟਿਕ ਸਪੋਰਟ, ਜਿੱਦਾਂ ਮੋਟਰਸਾਈਕਲ ਦੇ ਦਿੱਤਾ, ਰੈਕੀ ਕਰ ਲਈ, ਫਿਰ ਉਹਨਾਂ ਨੂੰ ਟੈਕਨੀਕਲ ਸਪੋਰਟ ਦਿੱਤੀ, ਸਿਮ ਲੈ ਕੇ ਆਪਣੇ ਨਾਂ ਤੇ ਦੇ ਦਿੱਤੀ, then ਉਹਨਾਂ ਨੂੰ ਆਪਣਾ ਇੰਟਰਨੈਟ ਮੁਹੱਈਆ ਕਰਵਾਤਾ। ਇਸ ਤਰੀਕੇ ਦੀਆਂ ਜਿਹੜੀਆਂ ਸੀਗੀਆਂ ਜਿੰਨੇ ਵੀ ਸੀਗੇ, ਫਿਰ ਉਹਨਾਂ ਨੂੰ ਇਹਨਾਂ ਦੇ ਵਿੱਚ ਅਸੀਂ ਉਹ ਵੀ ਬੰਦੇ ਨੋਮੀਨੇਟ ਕੀਤੇ ਆ ਜਿਨ੍ਹਾਂ ਨੇ ਉਹਨਾਂ ਨੂੰ ਅੱਗੇ ਪਨਾਹ ਦਿੱਤੀ ਸੀਗੀ ਵਾਰਦਾਤ ਕਰਨ ਤੋਂ ਬਾਅਦ, ਜਿਨ੍ਹਾਂ ਦੇ ਘਰਾਂ ਦੇ ਵਿੱਚ ਰਹੇ, ਅਸੀਂ ਉਹ ਵੀ ਨੋਮੀਨੇਟ ਕਰਕੇ ਇਹਨਾਂ ਨੂੰ ਉਹਨਾਂ ਨੂੰ
ਕੋਈ ਫਾਈਨੈਂਸ਼ੀਅਲ ਸੋਰਸਸ ਵੀ ਮਿਲੇ? ਫਾਈਨੈਂਸ਼ੀਅਲ ਕੋਈ ਬੈਂਕ ਦੇ ਲੋਕ ਵੀ ਇਨਵੋਲਵ ਨੇ ਜਾਂ ਕੋਈ ਫਾਈਨੈਂਸ਼ੀਅਲ?
ਇਹਨਾਂ ਨੂੰ ਜਿਹੜੀ ਹੁਣ ਤੱਕ ਸਾਡੀ ਆਈ ਹੈ ਕਿ ਬਾਹਰੋਂ ਜੱਗੇ ਨੇ ਜਿਹੜੇ ਟ੍ਰਾਂਸਫਰ ਕੀਤੇ ਸੀਗੇ ਪੈਸੇ ਸੀਗੇ, ਉਹ ਇਹਨਾਂ ਨੂੰ ਵਾਰਦਾਤ ਕਰਨ ਤੋਂ ਬਾਅਦ ਚ ਪੈਸੇ ਜਿਹੜੇ ਸੀਗੇ ਉਹ ਕੀਤੇ ਸੀ। ਔਰ ਇਹਦੇ ਨਾਲ ਇਹ ਸਾਰਾ ਕੁਝ 11 12 ਬੰਦੇ ਔਰ 8 ਗ੍ਰਿਫਤਾਰ ਹੋਣ ਕਰਕੇ ਸੁਲਤਾਨਪੁਰ ਲੋਧੀ ਦੇ ਵਿੱਚੋਂ ਜਿਹੜਾ ਆਲਮੋਸਟ ਜਿਹੜਾ ਫਿਰੌਤੀ ਮੰਗਣ ਵਾਲਾ ਗੈਂਗ ਸੀਗਾ, ਇਹਦਾ ਆਲਮੋਸਟ ਅਸੀਂ ਕਪੂਰਥਲਾ ਪੁਲਿਸ ਨੇ ਸਫਾਇਆ ਕਰ ਹੈਗਾ ਜਿਹੜਾ ਹੁਣ ਯੂਕੇ, ਜਿਹੜਾ ਜੱਗਾ ਯੂਕੇ ਹੈਗਾ, ਉਹ ਯੂਐਸਏ ਦੇ ਯੂਕੇ ਦੇ ਵਿੱਚ ਬੇਸਡ ਹੈਗਾ।
ਕਿੰਨੇ ਰਾਉਂਡ ਫਾਇਰ ਕੀਤੇ ਨੇ?
ਉਹਦੇ ਅੱਗੇ ਸਾਰੇ ਯਾਰ ਦੋਸਤ ਸੀਗੇ ਔਰ ਇਹ ਸਾਰੇ ਜਿਹੜੇ ਹੈਗੇ ਨੇ ਮਤਲਬ ਕਿ ਇਸੇ ਕ੍ਰਾਈਮ ਪੇਸ਼ਾ ਦਾ ਤਰੀਕੇ ਦੇ ਨਾਲ ਹੀ ਕੰਮ ਕਰਦੇ ਸੀਗੇ ਔਰ ਉਹਨਾਂ ਨੂੰ ਇਹਨਾਂ ਨੇ ਆਰਗੇਨਾਈਜ਼ ਕਰਕੇ ਅੱਜ ਜਿੱਦਾਂ ਹੁਣ ਤੁਹਾਡੇ ਸਾਹਮਣੇ ਵੈਪਨਸ ਹੈਗੇ ਨੇ ਜਿਹੜੇ ਉਹਨਾਂ ਕੋਲ ਰਿਕਵਰ ਕੀਤੇ ਨੇ, ਇਹਨਾਂ ਨੂੰ ਮੱਧ ਪ੍ਰਦੇਸ਼ ਦੇ ਵਿੱਚੋਂ ਵੈਪਨ ਜਿਹੜੇ ਮੁਹੱਈਆ ਕਰਵਾਏ ਗਏ ਸੀਗੇ ਔਰ ਵੱਖ-ਵੱਖ ਲੋਕਾਂ ਨੂੰ ਜਿਹੜੇ ਐਕਸਟੋਰਸ਼ਨ ਸੁਲਤਾਨਪੁਰ ਲੋਧੀ ਏਰੀਆ ਦੇ ਵਿੱਚ ਕਰਕੇ ਇਹ ਜਿਹੜੇ ਸੀਗੇ ਕੀਤਾ ਗਿਆ। ਔਰ ਇਹਨੂੰ ਇਮੀਡੀਏਟਲੀ ਅਸੀਂ ਟੈਕਨੀਕਲ ਅਸਿਸਟੈਂਸ ਦੇ ਨਾਲ ਜਿਹੜਾ ਹੈਗਾ ਸੁਲਤਾਨਪੁਰ ਲੋਧੀ ਏਰੀਆ ਦੇ ਵਿੱਚੋਂ ਜਿਹੜੇ ਇਹਨੇ ਵੈਪਨ ਫੜ ਕੇ 12 ਬੰਦੇ ਨੋਮੀਨੇਟ ਕਰਕੇ, ਜਿਨ੍ਹਾਂ ਵਿੱਚੋਂ 8 ਅਸੀਂ ਗ੍ਰਿਫਤਾਰ ਕਰ ਲਏ ਨੇ। ਇਹ ਬਹੁਤ ਵੱਡੀ ਕਪੂਰਥਲਾ ਪੁਲਿਸ ਨੇ ਜਿਹੜੀ ਉਪਲਬਧੀ ਹਾਸਲ ਕੀਤੀ ਆ ਔਰ ਇਸ ਤਰ੍ਹਾਂ ਕਰਕੇ ਅਸੀਂ ਐਕਸਟੋਰਸ਼ਨ ਦਾ ਇੱਕ ਬਹੁਤ ਵੱਡਾ ਜਿਹੜਾ ਰੈਕਟ ਚੱਲ ਰਿਹਾ ਸੀਗਾ, ਜਿਹੜਾ ਹੈਂਡਲਰ ਬਾਹਰ ਬੈਠਾ ਯੂਕੇ ਸੀਗਾ, ਇਹਦਾ ਜੱਜਾ ਸੀਗਾ, ਉਹਨੂੰ ਅਸੀਂ ਬਸਟ ਕੀਤਾ।
ਸੇ ਫਿਰੌਤੀ ਸੀਗੀ ਕਿ
ਇਹਨਾਂ ਦੀ ਆਪਸ ਦੇ ਵਿੱਚ ਕਿਸੇ ਗੱਲ ਤੋਂ ਲੈ ਕੇ ਰਾਈਵਲਰੀ ਸੀ, ਇਹ ਬਾਹਰ ਚਲਾ ਗਿਆ ਸੀਗਾ, ਇਸ ਕਰਕੇ ਇਹਨਾਂ ਦੀ ਵਿੱਚ ਸੀ।
ਕੋਈ ਪੋਲੀਟੀਕਲ ਕਲੂ ਤਾਂ ਨਹੀਂ ਹੈ ਜੀ, ਕੋਈ ਪੋਲੀਟੀਕਲ ਐਂਗਲ?
ਨਹੀਂ, ਇਹਦੇ ਵਿੱਚ ਕੋਈ ਪੋਲੀਟੀਕਲ ਐਂਗਲ ਨਹੀਂ ਹੈਗਾ। ਇਹਦੇ ਵਿੱਚ ਸਿਰਫ ਜਿਹੜਾ ਹੈਗਾ ਇਹਨਾਂ ਦੀ ਆਪਸੀ ਪਿੰਡ ਦੇ ਵਿੱਚ, ਜਿੱਦਾਂ ਸੇਮ ਪਿੰਡ ਦੇ ਵਿੱਚ ਰਹਿਣ ਵਾਲੇ ਸੀਗੇ, ਉਹਦੇ ਕਰਕੇ ਦੁਸ਼ਮਣੀ ਸੀਗੀ ਔਰ ਜਿਹੜੀ ਇਹਨੇ ਫਿਰ ਇਹਨਾਂ ਬੰਦਿਆਂ ਤੋਂ ਜਿਹੜੀ ਉੱਤੇ ਗੋਲੀ ਚਲਵਾ ਕੇ ਕੀਤੀ।
ਸਰ, ਇਹਨਾਂ ਨੇ ਪਹਿਲਾਂ ਵੀ ਇੱਦਾਂ ਦੀ ਵਾਰਦਾਤਾਂ ਕੀਤੀਆਂ ਹੋਈਆਂ?